ਸ਼ਹਿਰ ਦੇ ਵਿੱਚ ਵਾਰਡਬੰਦੀ ਜੇ ਸਰਕਾਰ ਕਰਨਾ ਚਾਹੁੰਦੀ ਜਾਂ ਕਰਵਾ ਰਹੀ ਹੈ ਤੇ ਨਕਸ਼ਾ ਕਿਉਂ ਨਹੀਂ ਜਾਰੀ ਕੀਤਾ ਜਾ
ਚਾਹੀਦੀ। ਅਗਰ ਫਿਰ ਸਰਕਾਰ ਜੇ ਕੁਝ ਕਰਦੀ ਹੈ ਤਾਂ ਮੈਂ ਸਮਝਦਾ ਉਹ ਰੂਲਾਂ ਦੇ ਮੁਤਾਬਕ ਇਹੀ ਕਿਹਾ ਜਾਵੇਗਾ, ਹੋਰ ਕੀ ਹੈ ਜੀ।
ਧੱਕਾ ਸਰ। ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਤੇ ਮੈਂ ਤੁਹਾਡਾ ਆਪਣਾ ਮਦਨ ਘੋੜੇਲਾ। ਨਗਰ ਕੌਂਸਲ ਦੀ ਵਾਰਡਾਂ ਦੀ ਨਵੀਂ ਹੱਦਬੰਦੀ ਨੂੰ ਲੈ ਕੇ ਅੱਜ ਫੇਰ Fazilka ਨਗਰ ਕੌਂਸਲ 'ਚ ਰੌਲਾ ਪਿਆ ਰਿਹਾ ਹੈ। Fazilka ਨਗਰ ਕੌਂਸਲ 'ਚ ਅਲੱਗ-ਅਲੱਗ ਪਾਰਟੀਆਂ ਦੇ ਪਾਰਸ਼ਦਾਂ ਅਤੇ ਨਗਰ ਕੌਂਸਲ ਦੇ ਪ੍ਰਧਾਨ ਸੁਰਿੰਦਰ ਸਚਦੇਵਾ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਵਾਰਡਬੰਦੀ ਸੰਬੰਧੀ ਉਹਨਾਂ ਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ। ਇੱਥੋਂ ਤੱਕ ਕਿ ਜਨਵਰੀ ਮਹੀਨੇ 'ਚ ਨਗਰ ਕੌਂਸਲ 'ਚ ਜਿਹੜਾ ਵਾਰਡਬੰਦੀ ਸੰਬੰਧੀ ਮਤਾ ਪਾਇਆ ਗਿਆ ਸੀ, ਉਹ ਵੀ ਸਰਕਾਰ ਨੇ ਰੱਦ ਕਰਤਾ, ਪਰ ਉਹਦੀ ਸੂਚਨਾ ਨਗਰ ਕੌਂਸਲ ਦੇ ਪ੍ਰਧਾਨ ਜਾਂ ਕਿਸੇ ਵੀ ਪਾਰਸ਼ਦ ਨੂੰ ਨਹੀਂ ਦਿੱਤੀ ਗਈ, ਛੁਪਾ ਕੇ ਰੱਖੀ ਗਈ। ਉਹ ਹੁਣ ਉਜਾਗਰ ਹੋਈ ਹੈ। ਦੂਸਰੇ ਪਾਸੇ ਪਤਾ ਲੱਗਿਆ ਕਿ ਨਵੀਂ ਵਾਰਡਬੰਦੀ ਲਗਭਗ ਅੰਤਿਮ ਦੌਰ 'ਚ ਹੈਗੀ ਹੈ, ਪਰ ਉਹਦਾ ਵੀ ਨਕਸ਼ਾ ਨਗਰ ਕੌਂਸਲ 'ਚ ਨਹੀਂ ਪਾਇਆ ਜਾ ਰਿਹਾ। ਨਗਰ ਕੌਂਸਲ ਦੇ ਈਓ ਨਾਲ ਵੀ ਗੱਲ ਕੀਤੀ ਗਈ, ਉਹਨਾਂ ਨੇ ਕਿਹਾ ਕਿ ਨਵੇਂ ਨਕਸ਼ੇ ਵਾਸਤੇ ਚੰਡੀਗੜ੍ਹ ਬੰਦਾ ਭੇਜਿਆ ਹੋਇਆ ਹੈ ਤੇ ਉਹ ਜਲਦੀ ਨਕਸ਼ਾ ਵਾਪਸ ਲੈ ਕੇ ਆ ਜਾਏਗਾ ਤੇ ਪਬਲਿਕ ਕੀਤਾ ਜਾਏਗਾ। ਪੂਰਾ ਮਸਲਾ ਕੀ ਹੈ, ਅਲੱਗ-ਅਲੱਗ ਧਿਰਾਂ ਦਾ ਕੀ ਕਹਿਣਾ ਹੈ, ਮੈਂ ਇਸ ਵੀਡੀਓ 'ਚ ਤੁਹਾਨੂੰ ਸੁਣਾਉਣ ਵਾਲਾ।
ਵਾਰਡਬੰਦੀ ਸੰਬੰਧੀ ਮਤਾ ਨੰਬਰ 441 ਜੀ। ਇਹ ਡਾਇਰੈਕਟਰ ਸਾਹਿਬ ਨੂੰ ਚੰਡੀਗੜ੍ਹ ਮਤਾ ਭੇਜਿਆ ਸੀਗਾ। ਡਾਇਰੈਕਟਰ ਸਾਹਿਬ ਨੇ ਇਹ ਮਤੇ ਦੀ ਪ੍ਰਵਾਨਗੀ ਵਾਰਡਬੰਦੀ ਦੀ ਨਹੀਂ ਦਿੱਤੀ, ਜਿਹੜਾ ਰੱਦ ਕਰਤੀ ਗਈ। ਇਹ ਡਾਇਰੈਕਟਰ ਸਾਹਿਬ ਨੇ ਈਓ Fazilka ਨੂੰ ਬਾਈ ਨੇਮ ਦਰਖਾਸਤ ਭੇਜੀ ਹੈ 12/9/25 ਨੂੰ। ਇਹ ਦਰਖਾਸਤ ਬਾਰੇ ਅੱਜ ਪਤਾ ਲੱਗਿਆ ਨਗਰ ਕੌਂਸਲ ਦੇ ਪ੍ਰਧਾਨ ਨੂੰ ਤੇ ਬਾਕੀ ਐਮਸੀ ਸਾਹਿਬ ਨੂੰ। ਠੀਕ ਹੈ ਜੀ। ਮਤਾ
ਜਿਹੜਾ ਮਤਾ ਤੁਸੀਂ ਪਾਇਆ ਸੀ, ਉਹਦੇ 'ਚ ਨਵੀਂ ਵਾਰਡਬੰਦੀ ਕਰਵਾ ਰਹੇ ਸੀ?
ਲਿਖ ਕੇ ਭੇਜਿਆ ਸੀ, ਜੇ ਵਾਰਡ ਵੱਧ ਦੇ ਕੋਈ Fazilka ਦੇ ਵਾਰਡ ਜੇ ਹਦੂਦ ਵਧੀ ਹੈ, ਹਾਂਜੀ, ਵਾਰਡਬੰਦੀ ਦੁਬਾਰਾ ਕਰਵਾਈ ਜਾਵੇ ਸਰਕਾਰ ਦੀ ਹਦਾਇਤਾਂ ਮੁਤਾਬਕ, ਜੋ ਸਰਕਾਰ ਦੀ।
ਮੰਗ ਕੀਤੀ ਸੀ ਕਿ ਕੌਂਸਲਰਾਂ ਨੇ?
ਕੌਂਸਲਰਾਂ ਵੱਲੋਂ ਮਤਾ ਚੰਡੀਗੜ੍ਹ ਗਿਆ ਸੀਗਾ। ਜੇ Fazilka ਸ਼ਹਿਰ ਦੇ ਹਦੂਦ ਵਧੀ ਹੈ, ਜੇ ਵਾਰਡ ਵਧਾਉਣਾ ਚਾਹਦੀ ਹੈ ਸਰਕਾਰ, ਸਰਕਾਰ ਦੇ ਜੋ ਰੂਲਾਂ ਨੇ, ਜੋ ਵੀ ਹਦਾਇਤਾਂ ਨੇ ਲੋਕਲ ਬਾਡੀ ਦੀਆਂ, ਉਸ ਮੁਤਾਬਕ ਵਧਾ ਦੇਵੇ। ਪਰ ਜਿਹੜਾ ਮਤਾ ਅਸੀਂ ਪਾ ਕੇ ਭੇਜਿਆ ਸੀਗਾ 441 ਨੰਬਰ, ਉਹ ਪ੍ਰਵਾਨ ਨਹੀਂ ਹੋਇਆ ਡਾਇਰੈਕਟਰ ਸਾਹਿਬ ਵੱਲੋਂ। ਇਹ ਅੱਜ ਸਾਨੂੰ ਪਤਾ ਲੱਗਿਆ।
ਮਤਲਬ ਕਿ ਉਹ ਤੋਂ ਬਾਅਦ ਵਾਰਡਬੰਦੀ ਨਹੀਂ ਹੋ ਸਕਦੀ?
ਉਦੋਂ ਬਾਅਦ ਵਾਰਡਬੰਦੀ ਨਹੀਂ ਹੋ ਸਕਦੀ।
ਈਓ ਸਾਹਿਬ ਨਾਲ ਗੱਲਬਾਤ ਹੋਈ ਕੋਈ?
ਈਓ ਸਾਹਿਬ ਨੂੰ ਹੁਣ ਮਿਲਨੇ ਅਸੀਂ ਜੀ, ਇਸ ਸੰਬੰਧੀ ਮਿਲਨੇ ਆ। ਸਾਨੂੰ ਤਾਂ ਪੱਤਰ ਹੁਣ ਪਤਾ ਲੱਗਿਆ ਵੀ ਪੱਤਰ ਹੀ 12/9 ਨੂੰ ਮੁਬਾਰਕ ਹੋਇਆ ਈਓ ਸਾਹਿਬ ਨੂੰ।
ਕਿਵੇਂ ਵੀ ਵਾਰਡਬੰਦੀ ਨਵੀਂ ਹੋ ਗਈ ਹੈ? ਤੁਹਾਡੇ ਕੋਲ ਕੀ ਪ੍ਰੂਫ ਹੈ ਜੀ?
ਹਾਂਜੀ?
ਤੁਹਾਡੇ ਕੋਲ ਕੀ ਪ੍ਰੂਫ ਹੈ Fazilka ਦੀ ਵਾਰਡਬੰਦੀ ਨਵੀਂ ਹੋ ਗਈ ਹੈ?
Fazilka ਸਾਡੇ ਤੇ ਕੋਈ ਨਕਸ਼ਾ ਲੱਗਿਆ ਹੀ ਨਹੀਂਗਾ ਜੀ। ਅਜੇ ਕੋਈ ਨਕਸ਼ਾ ਜਾਰੀ ਨਹੀਂ ਕੀਤਾ, ਕੋਈ ਉਜਾਗਰ ਨਹੀਂ ਕੀਤਾ।
ਕੱਲ੍ਹ ਦੀ ਦਿਹਾੜੀ ਤੁਸੀਂ ਨਕਸ਼ੇ ਦੀ ਮੰਗ ਕਰ ਰਹੇ ਸੀ?
ਪਤਾ ਕਿਵੇਂ ਵਾਰਡਬੰਦੀ ਨਵੀਂ ਹੋ ਰਹੀ ਹੈ?
ਵਾਰਡਬੰਦੀ Fazilka ਦੇ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਦੇ ਵਰਕਰ ਨੇ, ਉਹ ਕਹਿੰਦੇ ਨਵੀਂ ਹੋ ਗਈ ਜੀ, ਆਹ ਵਾਰਡ ਐਸਸੀ ਹੋ ਗਿਆ, ਬੀਸੀ ਹੋ ਗਿਆ, ਆਹ ਇੱਧਰ ਅਸੀਂ ਵਾਰਡ ਲਾਤਾ। ਉਹੀ ਗੱਲ ਤਾਂ ਅਸੀਂ ਪੁੱਛਣਾ ਚਾਹੁੰਦੇ ਹਾਂ।
ਆਫੀਸ਼ੀਅਲ ਕੋਈ ਚੀਜ਼ ਆਈ ਹੈ ਤੁਹਾਡੇ ਕੋਲ?
ਅਫੀਸ਼ੀਅਲ ਤਾਂ ਕੋਈ ਨਹੀਂ ਆਈ, ਅੱਜ ਇਹ ਲੈਟਰ ਮਿਲਿਆ ਹੈ।
ਹਾਲੇ ਹਵਾ 'ਚ ਹੀ ਹੈ।
ਹੁਣ ਦੋ ਗੱਲਾਂ।
ਹਾਂਜੀ, ਹਵਾ 'ਚ ਹੀ।
ਇਹਨਾਂ ਕੋਈ ਪ੍ਰੂਫ ਨਹੀਂ ਹੈਗਾ, ਮੂੰਹ ਜ਼ਬਾਨੀ ਹੈ।
ਮੂੰਹ ਜ਼ਬਾਨੀ ਗੱਲਾਂ ਨੇ, ਹਵਾਈ ਗੱਲਾਂ।
ਹੁਣ ਦੋ ਗੱਲਾਂ।
ਸਾਰੇ ਹੀ ਪਾਰਸ਼ਦ ਇਕੱਠੇ ਨੇ।
ਚਾਹੇ ਭਾਰਤੀ ਜਨਤਾ ਪਾਰਟੀ ਦੇ ਨੇ, ਚਾਹੇ ਕਾਂਗਰਸ ਦੇ ਨੇ, ਚਾਹੇ ਆਮ ਆਦਮੀ ਪਾਰਟੀ ਦੇ ਪਾਰਸ਼ਦ ਰਹੇ ਹੋਣ, ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ, ਸ਼ਹਿਰ ਦੇ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਅਸੀਂ ਹਮੇਸ਼ਾ ਹੀ ਜਿਹੜੇ ਹੈ ਸਹੀ ਸੱਚੀ ਗੱਲ ਦੇ ਉੱਪਰ ਹਮੇਸ਼ਾ ਸਾਨੂੰ ਇਕੱਠਾ ਹੋ ਕੇ ਸਟੈਂਡ ਲਿਆ। ਅੱਜ ਵੀ ਸਾਰੇ ਹੀ ਇਕੱਠੇ, ਇੱਥੇ ਪਾਰਟੀ ਦਾ ਕੋਈ ਹੈ ਨਹੀਂ। ਬਟ ਜਿੱਥੋਂ ਤੱਕ ਅੱਜ ਦੀ ਗੱਲ ਹੈ, ਅੱਜ ਕੁਝ ਕੌਂਸਲਰ ਸਾਹਿਬਾਨ ਮੇਰੇ ਕੋਲ ਆਏ ਸੀ ਕਿ Fazilka ਦੀ ਜੋ ਨਵੀਂ ਹੋਣ ਵਾਲੀ ਵਾਰਡਬੰਦੀ ਹੈ, ਉਸ ਦੇ ਨਕਸ਼ੇ ਬਾਰੇ ਕੋਈ ਸਾਨੂੰ ਦੱਸਿਆ ਜਾਵੇ। ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ ਕਿ ਮੈਂ 19 ਤਰੀਕ ਨੂੰ ਮੀਟਿੰਗ ਅਟੈਂਡ ਕਰਕੇ ਆਇਆ ਸੀਗਾ, 19 ਦਸੰਬਰ ਨੂੰ, ਕਿਉਂਕਿ ਮੈਂ ਵਾਰਡਬੰਦੀ ਦੀ ਕਮੇਟੀ ਦਾ ਮੈਂਬਰ ਹਾਂ। ਉੱਥੇ ਮੈਂ ਗਿਆ ਸੀ, ਲੇਕਿਨ ਅੱਜ 7 ਦਿਨ ਬੀਤ ਜਾਣ ਦੇ ਬਾਵਜੂਦ ਵੀ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਕੋਈ ਜਿਹੜਾ ਹੈ ਨਕਸ਼ਾ ਲੋਕਾਂ ਦੇ ਇਤਰਾਜ਼ ਲੈਣ ਵਾਸਤੇ ਉਹ ਨਹੀਂ ਲਗਾਇਆ ਗਿਆ।
ਸਰ, ਕੋਈ ਪ੍ਰਕਿਰਿਆ ਚੱਲ ਰਹੀ ਹੈ ਨਵੀਂ ਵਾਰਡਬੰਦੀ ਦੀ?
ਮੈਂ ਤੁਹਾਨੂੰ ਉਹੀ ਬੇਨਤੀ ਕਰ ਰਿਹਾ, ਵਾਰਡਬੰਦੀ ਦੇ ਵਾਸਤੇ ਇੱਕ ਜੋ ਪ੍ਰਪੋਜ਼ਡ ਨਕਸ਼ਾ ਹੁੰਦਾ ਹੈ, ਉਹ ਉੱਥੇ 19 ਤਰੀਕ ਨੂੰ ਪੇਸ਼ ਕੀਤਾ ਗਿਆ ਸੀ। ਬਟ ਇੱਕ ਇੰਨੇ ਪੂਰੇ ਵੱਡੇ ਸ਼ਹਿਰ ਦਾ ਨਕਸ਼ਾ ਔਰ 2 ਮਿੰਟ ਦੇ ਵਿੱਚ ਮੈਂ ਜੇ ਉਹਨੂੰ ਕੁਝ ਮੇਰੇ ਵਾਸਤੇ ਇੰਪੋਸੀਬਲ ਗੱਲ ਸੀ, ਤਾਂ ਮੈਂ ਆਪਣਾ ਇਤਰਾਜ਼ ਦਰਜ ਕਰਾ ਕੇ ਮੈਂ ਉੱਥੋਂ ਵਾਪਸ ਆ ਗਿਆ ਸੀ।
ਸਰ, ਕਿਉਂਕਿ ਇਹ ਚੀਜ਼ ਨਾ ਬਾਹਰ ਕਲੀਅਰ ਨਹੀਂ ਕਰ ਪਾਏ ਉਹ ਕਿ ਨਵੀਂ ਵਾਰਡਬੰਦੀ ਹੋ ਰਹੀ ਹੈ, ਹੋ ਗਈ ਹੈ ਜਾਂ ਨਹੀਂ ਹੋ ਗਈ, ਉਸੇ ਗੱਲ ਨੂੰ ਕਲੀਅਰ ਕਰਨ ਵਾਸਤੇ ਪੁੱਛਿਆ ਗਿਆ ਤੁਹਾਡੇ ਕੋਲੋਂ।
ਦੇਖੋ, ਵਾਰਡਬੰਦੀ ਦਾ ਪ੍ਰੋਸੈਸ ਤਾਂ ਚੱਲ ਰਿਹਾ ਹੈ ਬਟ ਉਹ ਆਮ ਪਬਲਿਕ ਨੂੰ ਨਹੀਂ ਦੱਸਿਆ ਜਾ ਰਿਹਾ।
ਜੀ। ਜੀ।
ਉਹਦੇ ਵਾਸਤੇ ਕੀ ਹੁੰਦਾ ਹੈ ਕਿ ਜਦੋਂ ਵੀ ਕੋਈ ਨਕਸ਼ੇ ਦੀ ਪ੍ਰਪੋਜ਼ਲ ਹੁੰਦੀ ਹੈ, ਉਹਨੂੰ ਪਬਲਿਕਲੀ ਚਸਪਾਂ ਕੀਤਾ ਜਾਂਦਾ ਦਫ਼ਤਰ ਦੇ ਵਿੱਚ ਔਰ ਐਟਲੀਸਟ 1 ਮਹੀਨੇ ਦਾ ਟਾਈਮ ਆਮ ਜਨਤਾ ਨੂੰ ਉਸ ਨੂੰ ਵੇਖ ਕੇ ਉਹਦੇ ਤੇ ਇਤਰਾਜ਼ ਦਰਜ ਕਰਾਉਣ ਦਾ ਦਿੱਤਾ ਜਾਂਦਾ ਹੈ।
ਅਧਿਕਾਰਿਕ ਤੌਰ ਤੇ ਕੋਈ ਹੈਗਾ ਵੀ ਵਾਰਡਬੰਦੀ?
ਮੇਰੇ ਕੋਲ ਅਧਿਕਾਰਿਕ ਤੌਰ ਤੇ ਇਸ ਸੰਬੰਧੀ ਕੋਈ ਸੂਚਨਾ ਨਹੀਂ ਕਿ ਨਕਸ਼ਾ ਤੇ ਪਹੁੰਚਿਆ ਜਾਂ ਨਹੀਂ ਪਹੁੰਚਿਆ।
ਨਹੀਂ ਪਹੁੰਚਿਆ। ਤੁਹਾਡੇ ਵੱਲੋਂ ਜਿਹੜੀ ਉੱਥੇ ਪਹੁੰਚ ਕੀਤੀ ਗਈ ਸੀ, ਅਧਿਕਾਰਿਕ ਤੌਰ ਤੇ ਬੁਲਾਇਆ ਗਿਆ ਸੀ।
ਮੈਨੂੰ ਬੁਲਾਇਆ ਗਿਆ ਸੀ। ਮੈਨੂੰ ਅਧਿਕਾਰਿਕ ਤੌਰ ਤੇ ਬੁਲਾਇਆ ਗਿਆ ਸੀ।
ਤੇ ਤੁਸੀਂ ਉੱਥੇ ਜਾ ਕੇ ਇਤਰਾਜ਼ ਦਰਜ ਕੀਤਾ।
ਮੈਂ ਇਤਰਾਜ਼ ਦਰਜ ਕਰਾ ਕੇ ਆ ਗਿਆ ਕਿ ਮੈਨੂੰ ਅੱਜ ਤੋਂ ਪਹਿਲਾਂ ਇਸ ਏਜੰਡੇ ਤੇ ਨਾ ਕਦੇ ਬੁਲਾਇਆ ਗਿਆ, ਨਾ ਮੇਰੇ ਨਾਲ ਕੋਈ ਮੀਟਿੰਗ ਕੀਤੀ ਗਈ ਹੈ, ਨਾ ਮੇਰੇ ਨਾਲ ਕੋਈ ਡਿਸਕਸ਼ਨ ਕੀਤੀ ਗਈ ਹੈ ਤੇ ਵਿਦ ਇਨ ਮੂਮੈਂਟ ਮੈਂ ਇਹਨੂੰ ਵੇਖ ਕੇ ਇਹਦੇ ਤੇ ਕੋਈ ਆਦਾ ਪੱਖ ਨਹੀਂ ਰੱਖ ਸਕਦਾ।
ਤੁਹਾਡੇ ਵੱਲੋਂ ਇੱਕ ਮਤਾ ਵੀ ਪਿਛਲੇ ਦਿਨਾਂ ਭੇਜਿਆ ਗਿਆ ਸੀ ਨਗਰ ਕੌਂਸਲ ਦੀ ਜੇ ਹਦੂਦ ਵਧੀ ਹੈ ਤਾਂ ਉਹਦੇ ਨਕਸ਼ੇ ਬਾਰੇ, ਉਹਦਾ ਕੀ ਬਣਿਆ?
ਨਹੀਂ, ਉਹਦੇ 'ਚ ਅਸੀਂ ਇਹ ਲਿਖਿਆ ਸੀ ਵੀ ਸਰਕਾਰ ਦੀਆਂ ਹਦਾਇਤਾਂ ਤੇ ਰੂਲਾਂ ਮੁਤਾਬਕ ਨਕਸ਼ਾ ਜਿਹੜਾ ਹੈ ਉਹ ਵਾਰਡਬੰਦੀ ਜਿਹੜੀ ਹੈ ਕੀਤੀ ਜਾਵੇ। ਪਰ ਉਹ ਸਾਡੇ ਵੱਲੋਂ ਜੇ ਮਤਾ ਨੰਬਰ 421 2 ਜਨਵਰੀ 2025 ਨੂੰ ਜੋ ਪਾਸ ਕੀਤਾ ਗਿਆ ਸੀ, ਉਹ ਸਰਕਾਰ ਵੱਲੋਂ ਪ੍ਰਵਾਨ ਨਹੀਂ ਕੀਤਾ ਗਿਆ। ਇਸ ਗੱਲ ਦੀ ਸੂਚਨਾ ਵੀ ਮੈਨੂੰ ਹੁਣ ਮਿਲੀ ਹੈ।
ਕੀ ਵਾਰਡਬੰਦੀ ਹਰ 5 ਸਾਲ ਬਾਅਦ ਹੋਣੀ ਜ਼ਰੂਰੀ ਹੈ?
ਨਹੀਂ, ਕੋਈ ਜ਼ਰੂਰੀ ਨਹੀਂ ਜੀ।
ਕੋਈ ਪਿਛਲੀ ਵਾਰੀ ਵਾਰਡਬੰਦੀ ਹੋਈ ਸੀ?
ਦੇਖੋ, ਪਿਛਲੀ ਵਾਰੀ ਜਿਹੜੀ ਵਾਰਡਬੰਦੀ ਹੋਈ ਸੀ ਉਹ ਨਿਯਮਾਂ ਦੇ ਮੁਤਾਬਕ ਹੋਈ ਸੀ। ਉਸ ਦੇ ਉੱਪਰ ਇਲੈਕਸ਼ਨ ਕਰਵਾਏ ਗਏ ਹੈ ਔਰ ਉਸ ਵਾਰਡਬੰਦੀ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਸੀ, ਜਿਹੜੀ ਕਿ ਉਹ ਜਿਹੜੀ ਰਿਟ ਪਟੀਸ਼ਨ ਸੀ, ਉਹ ਡਿਸਪੋਜ਼ ਆਫ ਹੋਈ ਹਾਈ ਕੋਰਟ ਵੱਲੋਂ, ਮੀਨਿੰਗ ਦੇਅਰਬਾਈ ਕਿ ਉਸ ਵਾਰਡਬੰਦੀ ਦੇ ਉੱਪਰ ਹਾਈ ਕੋਰਟ ਦੀ ਵੀ ਮੋਹਰ ਲੱਗ ਚੁੱਕੀ ਹੈ। ਔਰ ਅੱਜ ਦੀ ਮੌਜੂਦਾ ਪੋਜੀਸ਼ਨ ਦੇ ਵਿੱਚ ਨਾ ਤਾਂ ਸ਼ਹਿਰ ਦੇ ਵਾਰਡ ਵਧੇ ਹੈ, ਨਾ ਸ਼ਹਿਰ ਦੀ ਪੋਪੂਲੇਸ਼ਨ ਵਧੀ ਹੈ, ਨਾ ਸ਼ਹਿਰ ਦੀ ਹੱਦ ਵਧੀ ਹੈ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਵਾਰਡਬੰਦੀ ਦੀ ਜ਼ਰੂਰਤ ਵੀ ਨਹੀਂ ਹੈ।
ਹੁਣ ਕੀ ਮੰਗ ਹੈ ਸਾਰੇ ਕੌਂਸਲਰਾਂ ਦੀ ਤੇ ਤੁਹਾਡੀ?
ਕੌਂਸਲਰ ਸਾਹਿਬਾਨ ਨੇ ਤਾਂ ਇਹ ਗੱਲ ਕੀਤੀ ਹੈ ਕਿ ਵਾਰਡਬੰਦੀ ਰੂਲਾਂ ਤੇ ਹਦਾਇਤਾਂ ਮੁਤਾਬਕ ਨਹੀਂ ਕੀਤੀ ਜਾ ਰਹੀ। ਸੈਕੰਡਲੀ, ਉਹਨਾਂ ਨੂੰ ਦੱਸਿਆ ਹੀ ਨਹੀਂ ਜਾ ਰਿਹਾ ਕਿ ਕਿਹੜਾ ਵਾਰਡ, ਕਿਹੜੀ ਗਲੀ, ਕਿਹੜੇ ਵਾਰਡ ਦੇ ਵਿੱਚ ਹੈ, ਕਿਹੜਾ ਏਰੀਆ ਕਿਹੜੇ ਵਾਰਡ ਦੇ ਵਿੱਚ ਹੈ, ਕਿਹੜਾ ਵਾਰਡ ਐਸਸੀ ਹੈ, ਕਿਹੜਾ ਬੀਸੀ ਹੈ। ਸਿਰਫ ਇੱਕ ਸੁਣੀਆਂ ਸੁਣਾਈਆਂ ਅਫਵਾਹਾਂ ਦੇ ਉੱਪਰ ਇਹ ਗੱਲਾਂ ਹੋ ਰਹੀਆਂ, ਅਫੀਸ਼ੀਅਲੀ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਇਹ ਉਹਨਾਂ ਦਾ ਰੋਸ ਸੀਗਾ।
ਪੰਜ ਛੇ ਚੀਜ਼ਾਂ ਤੁਸੀਂ ਦੱਸੀਆਂ ਨੇ, ਇੱਕ ਤਾਂ ਵਾਰਡ ਨਹੀਂ ਵਧੇ, ਦੂਸਰਾ ਹਦੂਦ ਨਹੀਂ ਵਧੀ, ਤੀਸਰਾ ਜਨਸੰਖਿਆ ਨਹੀਂ ਵਧੀ ਤੇ ਚੌਥਾ ਮਤਾ ਵੀ ਜਿਹੜਾ ਭੇਜਿਆ ਗਿਆ ਸੀ, ਉਹ ਵੀ ਪਾਸ ਨਹੀਂ, ਰੱਦ ਹੋ ਗਿਆ ਸੀ।
ਉਹ ਵੀ ਪਾਸ
ਇਸ ਦੇ ਬਾਵਜੂਦ ਕੀ ਨਵੀਂ ਵਾਰਡਬੰਦੀ ਪੋਸੀਬਲ ਹੈਗੀ ਹੈ?
ਮੇਰੇ ਮੁਤਾਬਕ ਤਾਂ, ਜਿਸ ਤੱਕ ਮੈਨੂੰ ਜਾਣਕਾਰੀ ਹੈ, ਮੈਨੂੰ ਗਿਆਨ ਹੈ, ਇਹ ਵਾਰਡਬੰਦੀ ਨਹੀਂ ਹੋਣੀ ਚਾਹੀਦੀ। ਅਗਰ ਫਿਰ ਸਰਕਾਰ ਜੇ ਕੁਝ ਕਰਦੀ ਹੈ ਤਾਂ ਮੈਂ ਸਮਝਦਾ ਉਹ ਰੂਲਾਂ ਦੇ ਮੁਤਾਬਕ ਨਹੀਂ ਹੈ।
ਧੱਕਾ ਸਰ।
ਇਹੀ ਕਿਹਾ ਜਾਵੇਗਾ, ਹੋਰ ਕੀ ਹੈ ਜੀ।
ਤੁਹਾਡੇ
ਬੇਨਤੀ ਹੈ, ਜਿਤਨੀ ਦੇਰ ਤੱਕ ਕੋਈ ਪਿਕਚਰ ਸਾਹਮਣੇ ਨਹੀਂ ਆ ਜਾਂਦੀ, ਇਸ ਦੇ ਉੱਪਰ ਬਿਆਨ ਦੇਣਾ ਜਿਹੜਾ ਹੈ ਉਹ ਥੋੜਾ ਜਲਦਬਾਜ਼ੀ ਹੋਏਗੀ।